NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਪੰਜਾਬ ਸਹਿਤ ਸਭਾ ਨਵਾਂਸ਼ਹਿਰ ਵੱਲੋਂ ਸਾਵਣ ਕਵੀ ਦਰਬਾਰ ਨਵਾਂਸ਼ਹਿਰ ਵਿਖੇ ਸਮਾਜ ਸੇਵਕ ਰਾਜਨ ਅਰੋੜਾ A+ ਵਾਲਿਆਂ ਅਤੇ ਜੀ ਜੇ ਗੁਲਾਟੀ ਫਾਈਨਾਂਸ ਵਾਲੇ ਮਨਮੋਹਨ ਸਿੰਘ ਗੁਲਾਟੀ ਹੋਰਾਂ ਦੇ ਪੂਰਨ ਸਹਿਯੋਗ ਦੇ ਨਾਲ ਕਰਵਾਇਆ ਗਿਆ। ਇਸ ਮੌਕੇ ਦੂਰ ਦੁਰਾਡੇ ਤੋਂ ਵੱਖ-ਵੱਖ ਕਵੀ ਸਾਹਿਬਾਨ ਅਤੇ ਲੇਖਕ ਸਾਹਿਬਾਨਾਂ ਨੇ ਸ਼ਿਰਕਤ ਕੀਤੀ ਤੇ ਉਹਨਾਂ ਨੇ ਆਪਣੀਆਂ ਰਚਨਾਵਾਂ ਪੇਸ਼ ਕੀਤੀਆਂ। ਇਸ ਮੌਕੇ ਸ਼ਮ੍ਹਾ ਰੋਸ਼ਨ ਕਰਨ ਦੀ ਰਸਮ ਸ਼੍ਰੀਮਤੀ ਗੁਰਪ੍ਰੀਤ ਕੌਰ ਗੁਲਾਟੀ ਅਤੇ ਫੀਤਾ ਕੱਟਣ ਦੀ ਰਸਮ ਸ਼੍ਰੀਮਤੀ ਰੀਆ ਅਰੋੜਾ ਵੱਲੋਂ ਅਦਾ ਕੀਤੀ ਗਈ। ਮੰਚ ਦਾ ਸੰਚਾਲਨ ਸਭਾ ਦੇ ਸਕੱਤਰ ਦੇਸਰਾਜ ਬਾਲੀ ਹੋਰਾਂ ਵੱਲੋਂ ਕੀਤਾ ਗਿਆ। ਜੀ ਆਇਆਂ ਕਹਿਣ ਦੀ ਰਸਮ ਸ਼੍ਰੀ ਤਰਸੇਮ ਸਾਕੀ, ਜਨਰਲ ਸਕੱਤਰ, ਅਤੇ ਸਭਨਾਂ ਦਾ ਧੰਨਵਾਦ ਕਰਨ ਦੀ ਰਸਮ ਸਭਾ ਦੇ ਪ੍ਰਧਾਨ ਦਰਸ਼ਨ ਦਰਦੀ ਹੋਰਾਂ ਵੱਲੋਂ ਅਦਾ ਕੀਤੀ ਗਈ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਸੱਜਣਾ ਵੇ ਤੇਰੇ ਹੋਰ ਬਥੇਰੇ ਹੋਵਣਗੇ। ਜਦ ਮੈਂ ਵਿਛੜੀ ਇੱਕ ਤੂੰ ਹੀ ਰੋਣਾ, ਤੈਨੂੰ ਤਾਂ ਬਥੇਰੇ ਰੋਵਣਗੇ।
ਚਲੋ, ਮੈਂ ਜ਼ਿਆਦਾ ਟਾਈਮ ਨਾ ਲੈਂਦੀ ਹੋਈ ਫਟਾਫਟ ਇੱਕ ਦੋ ਲਾਈਨਾਂ ਬੋਲਣਾ ਚਾਹੁੰਦੀ ਹਾਂ। ਅੱਜ ਕੋਈ ਆਇਆ, ਆਇਆ ਸਾਡੇ ਵਿਹੜੇ। ਅੱਜ ਕੋਈ ਆਇਆ, ਆਇਆ ਸਾਡੇ ਵਿਹੜੇ, ਕੌਣ ਪੁਰੇ ਦੀ ਆਉਂਦੀ ਜਾਂਦੀ ਸਾਨੂੰ ਛੇੜੇ। ਅੱਜ ਕੋਈ ਆਇਆ, ਆਇਆ ਸਾਡੇ ਵਿਹੜੇ। ਵਿਹੜੇ ਵਿੱਚ ਮੰਜਾ ਡਾਹਿਆ, ਮਾਹੀ ਨੇ ਕੋਲ ਬਿਠਾਇਆ। ਵਿਹੜੇ ਵਿੱਚ ਮੰਜਾ ਡਾਹਿਆ, ਮਾਹੀ ਨੇ ਕੋਲ ਬਿਠਾਇਆ। ਮੁੱਕ ਗਏ ਸਾਰੇ ਝਗੜੇ ਝੇੜੇ, ਅੱਜ ਕੋਈ ਆਇਆ, ਆਇਆ ਸਾਡੇ ਵਿਹੜੇ। ਚੜ੍ਹ ਕੇ ਘਟਾ ਕਾਲੀਆਂ ਆਈਆਂ।
और जो ये प्रोग्राम था यहाँ पर और सावन जो आज का मेन टॉपिक था, वो अपने आप में ही बहुत ब्यूटीफुल टॉपिक है शायद। सावन आम अगर हम कहते हैं तो चलो ठीक है, महीना चढ़ा सावन का, इतना है, सबको, आम दुनिया को यही पता है कि बारिशें होती है इस मौसम में, ज़्यादा से ज़्यादा ये है कि पौधे लगाने हैं। पर आप सबने जो सावन का अलग अलग तरीके से बयान किया, वो शायद एक कवि ही कर सकता है, एक शायर ही कर सकता है और कोई नहीं कर सकता। किसी ने विरह की बात करी, किसी ने झूलों की बात करी, किसी ने मायके जाकर सहेलियों के साथ मिलने की बात करी।
वो सब अपने अपने ख्यालों में, अपने अपने आसपास देख के जिस तरह से सबने ताना बाना बुनकर और प्रेजेंट किया, वो अपने आप में बहुत ही ब्यूटीफुल था। और शायद ये इस तरह का प्रोग्राम मैंने पहली बार अटेंड किया और मुझे बहुत अच्छा लगा, बहुत मज़ा आया। इसी तरह के प्रोग्राम्स आप आगे करते रहिए और यही करते रहिए। Thank you so much.
ਮਾਰਗ ਚਿੰਨ੍ਹਾਂ ਤੇ ਚੱਲਦੀ ਹੋਈ, ਜਿਨ੍ਹਾਂ ਦੇ ਵਿੱਚ ਪਹਿਲੇ ਪੰਜਾਬੀ ਮਾਂ ਬੋਲੀ ਦੇ ਪ੍ਰਚਾਰ ਪ੍ਰਸਾਰ ਲਈ ਦਿਨ ਰਾਤ ਇੱਕ ਕਰਕੇ ਇਹ ਸਭਾ ਲਗਾਤਾਰ ਚੱਲ ਰਹੀ ਸੀ। ਸਾਡੇ ਦਰਮਿਆਨ ਸਰਬਜੀਤ ਸਿੰਘ ਸਿੱਧੂ ਜੀ, ਉਹ ਵੀ ਆਏ ਹਨ, ਬਹੁਤ ਬਹੁਤ ਧੰਨਵਾਦ। ਸਾਡੇ ਦਰਮਿਆਨ ਹੁਣ ਤੱਕ ਜਿਹੜੇ ਸਾਹਿਤਕਾਰ, ਲੇਖਕ, ਕਵੀ ਬੈਠੇ ਹਨ, ਉਹਨਾਂ ਦੇ ਵਿੱਚ ਸ਼੍ਰੀ ਸਤਪਾਲ ਸਾਹਲੋਂ ਜੀ, ਨਵਜੋਤ ਸਾਹਿਤ ਸੰਸਥਾ ਔੜ ਤੋਂ, ਔਰ ਇਹ ਅਦਬੀ ਮਹਿਕ ਰਸਾਲਾ ਲਗਾਤਾਰ ਕੱਢਦੇ ਹਨ, ਉਹ ਪਹੁੰਚੇ ਹਨ। ਸ਼੍ਰੀ ਹਰਬਿਲਾਸ ਸੋਧਨ ਜੀ, ਸਾਡੀ ਸਭਾ ਦੇ ਮੀਤ ਪ੍ਰਧਾਨ, ਦਰਸ਼ਨ ਦਰਦੀ ਜੀ, ਪੰਜਾਬ ਸਾਹਿਤ ਸਭਾ ਦੇ ਪ੍ਰਧਾਨ ਸਾਹਿਬ, ਜਿਹੜੇ ਕਿ ਇਸ ਵਾਰ ਹੁਣ ਦੀ ਚੋਣ ਦੇ ਵਿੱਚ ਪ੍ਰਧਾਨ ਸਾਹਿਬ ਦੇ ਅਹੁਦੇ ਉੱਤੇ ਨਿਯੁਕਤ ਹੋਏ ਹਨ, ਬਲਬੀਰ ਕੁਮਾਰ ਜੀ, ਮਨਮੋਹਨ ਸਿੰਘ ਗੁਲਾਟੀ ਜੀ, ਸਾਡੇ ਮੁੱਖ ਸਲਾਹਕਾਰ ਸ਼੍ਰੀ ਹਰੀ ਕਿਸ਼ਨ ਪਟਵਾਰੀ ਜੀ, ਡਾਕਟਰ ਗੁਰਮੀਤ ਸਿੰਘ ਸਰਾਂ ਜੀ, ਪ੍ਰਿੰਸੀਪਲ ਰਾਮਨਾਥ ਕਟਾਰੀਆ ਜੀ, ਰੌਸ਼ੀ ਭੰਗਰਾ।
ਸੋਸਾਇਟੀ ਨੂੰ, ਆਪਣੀ ਫੈਮਿਲੀ ਐਂਡ ਫਰੈਂਡਸ ਨੂੰ ਵੀ ਅਪਗ੍ਰੇਡ ਕਰਦਾ ਆ, ਕੁਛ ਨਾ ਕੁਛ ਪੋਜ਼ਿਟਿਵ ਹੀ ਲਿਖੇਗਾ। ਸੋ ਉਸ ਕੋਸ਼ਿਸ਼ ਦੇ ਵਿੱਚ ਹਰਿਵੰਸ਼ ਰਾਏ ਬੱਚਨ ਜੀ ਦੀਆਂ ਮੈਂ ਕਵਿਤਾਵਾਂ ਸੁਣਦਾ ਆ ਰਿਹਾ ਹੈਗਾ। ਕੋਸ਼ਿਸ਼ ਕਰਨ ਵਾਲਿਆਂ ਦੀ, ਮੈਂ ਨਾ ਪੰਜਾਬੀ ਵਰਜ਼ਨ ਲਿਖਿਆ ਹੈਗਾ। ਕੋਸ਼ਿਸ਼ ਕਰਨ ਵਾਲਿਆਂ ਦੀ ਕਦੀ ਹਾਰ ਨਹੀਂ ਹੁੰਦੀ। ਕੋਸ਼ਿਸ਼ ਕਰਨ ਵਾਲਿਆਂ ਦੀ ਕਦੀ ਹਾਰ ਨਹੀਂ ਹੁੰਦੀ। ਇੱਕ ਛੋਟੀ ਚੀਂਟੀ ਜਦੋਂ ਦਾਣਾ ਲੈ ਕੇ ਚੱਲਦੀ ਹੈ, ਚੜ੍ਹਦੀ ਦੀਵਾਰਾਂ ਤੇ 100 ਵਾਰ ਫਿਸਲਦੀ ਹੈ। ਮਨ ਦਾ ਵਿਸ਼ਵਾਸ ਰਗਾਂ ਦੇ ਵਿੱਚ, ਸਾਡੀਆਂ ਰਗਾਂ 'ਚ ਹਿੰਮਤ ਭਰਦਾ ਹੈ। ਚੜ੍ਹ ਕੇ ਗਿਰਨਾ, ਗਿਰ ਕੇ ਚੜ੍ਹਨਾ ਕਦੀ ਖਤਮ ਨਹੀਂ ਹੁੰਦਾ। ਇਹ ਲਾਈਫ ਜਿਹੜੀ ਹੈ ਸਾਡੀ ਅਪਸ ਐਂਡ ਡਾਊਨਸ ਦੇ ਨਾਲ ਚੱਲਦੀ ਹੈ। ਜਿਹੜਾ ਅਸੀਂ ਉਹ ਡਾਕਟਰ ਦਾ ਗ੍ਰਾਫ ਦੇਖਦੇ ਹਾਂ ਨਾ ਉਹਦੇ ਵਿੱਚ, ਤੇ ਡੁਬਕੀਆਂ ਸਿੰਧੂ ਦੇ ਵਿੱਚ ਗੋਤਾਖੋਰ ਲਗਾਉਂਦਾ ਹੈ, ਜਾ ਜਾ ਕੇ ਖਾਲੀ ਹੱਥ ਫਿਰ ਲੌਟ ਕੇ ਆਉਂਦਾ ਹੈ। ਬੜੇ ਉੱਚੇ ਮੁਕਾਮ ਤੇ ਪਹੁੰਚ ਗਿਆ, ਕਿਸੇ ਉੱਚੀ ਪਦਵੀ ਤੇ ਪਹੁੰਚ ਗਿਆ, ਕੋਈ ਜੱਜ, ਮੈਜਿਸਟ੍ਰੇਟ, ਡੀਸੀ ਦੇਖਦੇ ਹਾਂ, ਉਹਨਾਂ ਨੇ ਆਪਣੀ ਜ਼ਿੰਦਗੀ ਦੇ ਤਕਰੀਬਨ 30
ਚਾਹੁੰਦਾ ਸੀ ਮੈਂ ਸਾਉਣ। ਕਿੱਥੇ ਰਹੀਆਂ ਹੁਣ ਉਹ ਝੜੀਆਂ ਸਾਉਣ ਦੀਆਂ, ਰਲ ਕੇ ਢੋਲੇ ਟੱਪੇ ਮਾਹੀਏ ਗਾਉਣ ਦੀਆਂ। ਟੀਵੀ ਉੱਤੇ ਬਹਿ ਕੇ ਵੇਖ ਲਈ ਦੀਆਂ ਨੇ, ਟੀਵੀ ਉੱਤੇ ਵੇਖ ਲਈ ਦੀਆਂ ਘਰ ਬਹਿ ਕੇ, ਟੀਵੀ ਉੱਤੇ ਵੇਖ ਲਈ ਦੀਆਂ ਘਰ ਬਹਿ ਕੇ ਖਬਰਾਂ ਚੰਡੀਗੜ੍ਹ ਵਿੱਚ ਤੀਆਂ ਮਨਾਉਣ ਦੀਆਂ। ਫਨ ਲੈਂਡ ਦਾ ਝੂਲਾ ਚੰਗਾ ਲੱਗਦਾ ਹੈ, ਲੋਕੀ ਰੀਤਾਂ ਭੁੱਲੇ ਪੀਂਘਾਂ ਪਾਉਣ ਦੀਆਂ। ਬਰਗਰ, ਡੋਸਾ, ਇਡਲੀ ਮਨ ਨੂੰ ਭਾਉਂਦੇ ਨੇ, ਰੀਝਾਂ ਮੁੱਕੀਆਂ ਖੀਰਾਂ ਪੂੜੇ ਖਾਣ ਦੀਆਂ। ਫਿਲਮ ਵੀ, ਜਿਹੜੇ ਫਿਲਮਾਂ ਵਿੱਚ ਹੁੰਦਾ ਨਾ, ਉਹਦੇ ਬਣਾਉਟੀ ਹੁੰਦੀ, ਉੱਧਰ ਉਹਨਾਂ ਦੇ ਜਿਹੜੇ ਸ਼ੈਡੋ ਨਜ਼ਰ ਆਉਂਦੇ ਹੁੰਦੇ, ਤੇ ਉੱਤੇ ਮੀਂਹ ਪੈਂਦਾ ਹੁੰਦਾ, ਧੁੱਪ ਨਿਕਲੀ ਹੁੰਦੀ ਆ ਅੱਗੋਂ। ਫਿਲਮਾਂ ਵਿੱਚ ਬਰਸਾਤ ਬਣਾਉਟੀ ਕਰਵਾ ਕੇ ਗੱਲਾਂ ਕਰਦੇ ਐਕਟਰ ਸਾਵਣ ਆਉਣ ਦੀਆਂ। ਇਹ ਹੋਈ ਇਹਦੀ ਗੱਲ। ਹੁਣ ਮੈਂ ਆਪਣੇ ਅਸਲੀ
ਫਿਰ ਅੰਬਰ ਤੇ ਧਰਤੀ ਤੇਰੀ ਹੋਵੇਗੀ, ਫਿਰ ਅੰਬਰ ਤੇ ਧਰਤੀ ਤੇਰੀ ਹੋਵੇਗੀ, ਜੇਕਰ ਤੂੰ ਹਥਿਆਰ ਬਣਾਉਣਾ ਜਾਣ ਲਿਆ, ਜੇਕਰ ਤੂੰ ਹਥਿਆਰ ਬਣਾਉਣਾ ਜਾਣ ਲਿਆ। ਲਾਵਾਂਗੇ ਕਲਮਾਂ ਹੁਣ ਚੱਪੇ ਚੱਪੇ ਤੇ, ਲਾਵਾਂਗੇ ਕਲਮਾਂ ਹੁਣ ਚੱਪੇ ਚੱਪੇ ਤੇ, ਆਪਾਂ ਰੰਗਾਂ ਨੂੰ ਮਹਿਕਾਉਣਾ ਜਾਣ ਲਿਆ। ਵਕਤ ਜਾਣ ਲਿਆ ਮੈਂ ਸਾਰੋਂ ਜੀਵਨ ਕੀ ਹੁੰਦਾ, ਜਾਣ ਲਿਆ ਮੈਂ ਸਾਰੋਂ ਜੀਵਨ ਕੀ ਹੁੰਦਾ, ਤੂੰ ਤੋਤੇ ਨੂੰ ਪਾਠ ਪੜ੍ਹਾਉਣਾ ਜਾਣ ਲਿਆ, ਤੂੰ ਤੋਤੇ ਨੂੰ ਪਾਠ ਪੜ੍ਹਾਉਣਾ ਜਾਣ ਲਿਆ, ਦਿਲ ਦੇ ਅੰਦਰ ਜਾਣ ਦਰਦ ਛੁਪਾਉਣਾ ਜਾਣ ਲਿਆ, ਮੈਂ ਦੁੱਖਾਂ ਵਿੱਚ ਮੁਸਕਰਾਉਣਾ ਜਾਣ ਲਿਆ। ਧੰਨਵਾਦ।
ਬਹੁਤ ਸੋਹਣਾ ਲਿਖਦੇ ਆ। ਬਾਕੀ ਤੁਸੀਂ ਹੁਣ ਸੁਣ ਲੈਣਾ। ਤੇ ਮੈਂ ਇਹਨਾਂ ਨੂੰ ਕਿਹਾ ਸੀ ਵੀ ਤੁਸੀਂ ਆਉਣਾ ਜ਼ਰੂਰ, ਤੁਹਾਡੀ ਹਾਜ਼ਰੀ ਜ਼ਰੂਰ ਲੱਗੂਗੀ, ਕਿਉਂਕਿ ਜਿਹੜੇ ਲਿਖਦੇ ਆ ਨਾ, ਉਹਨਾਂ ਨੂੰ ਸ਼ੌਕ ਹੁੰਦਾ ਕਿ ਮੈਨੂੰ ਕਿਤੇ ਗਵਾਓ। ਉਹਨਾਂ ਦਾ ਲੱਤਾਂ ਬਸ ਘਰੋਂ ਦੌੜਨ ਨੂੰ ਫਿਰਦੀਆਂ ਵੀ ਕਿੱਥੇ ਪ੍ਰੋਗਰਾਮ ਤੇ ਕਿੱਥੇ ਜਾਈਏ ਅਸੀਂ। ਇਹ ਉਹਨਾਂ ਵਿੱਚੋਂ ਇੱਕ ਹੀ ਆ ਆਪ।
ਤੇ ਬੋਲਣਾ ਸਿੱਖਿਆ। ਰਸਤੇ ਤੇ ਹੈਨ ਨਵੇਂ ਬਥੇਰੇ, ਰਸਤੇ ਤੇ ਹੈਨ ਨਵੇਂ ਬਥੇਰੇ, ਪਰ ਪੈਰਾਂ ਨੂੰ ਲੱਗਦੇ ਨਹੀਂ, ਪਰ ਪੈਰਾਂ ਨੂੰ ਲੱਗਦੇ ਨਹੀਂ। ਨੈਣ ਹੋਵਣ ਮੈਲਾਂ ਨਾਲ ਭਰੇ, ਨੈਣ ਹੋਵਣ ਮੈਲਾਂ ਨਾਲ ਭਰੇ, ਤਾਂ ਬਸਤਰ ਵੀ ਫੱਬਦੇ ਨਹੀਂ। ਗੁਣਾਂ ਵਾਲੀ ਜੇ ਹੋਵੇ ਮਿੱਟੀ, ਗੁਣਾਂ ਵਾਲੀ ਜੇ ਹੋਵੇ ਮਿੱਟੀ, ਔਗਣਾਂ ਦੇ ਦੀਵੇ ਫਿਰ ਜਗਦੇ ਨਹੀਂ। ਚਿਣਗ ਨਾ ਹੋਵੇ ਜੇ ਮਹਿਫਿਲ ਵਿੱਚ, ਚਿਣਗ ਨਾ ਹੋਵੇ ਜੇ ਮਹਿਫਿਲ ਵਿੱਚ, ਮਾਹੌਲ ਫਿਰ ਮਘਦੇ ਨਹੀਂ। ਅੱਖਰ ਹੋਣ।
ਸੋਸ਼ਲ ਮੀਡੀਆ ਕਰਕੇ ਅਰਬਾਂ ਕਰੋੜਾਂ ਤੱਕ ਉਹਨਾਂ ਦਾ ਵਿਊਅਰ ਹੈਗੇ ਆ, ਪਰ ਅਸੀਂ ਕਿੰਨੇ ਕੁ? ਅਸੀਂ ਸਿਰਫ ਗੱਲਾਂ ਗੀਤ ਗਾਣ ਵਾਲੇ ਹੀ ਆ, ਸਾਨੂੰ ਸੁਣਨ ਵਾਲੇ ਹੈ ਨਹੀਂ ਮੋਹਰੇ। ਸੋ ਮੈਂ ਕੋਸ਼ਿਸ਼ ਕੀਤੀ, ਮੈਂ ਦੋ ਫੰਕਸ਼ਨ ਆਪਣੇ ਪਿੰਡ ਕਰਵਾਏ, ਪਿੰਡ ਦੇ ਲੋਕਾਂ ਨੂੰ ਸ਼ਾਮਲ ਕੀਤਾ। ਲੋਕਾਂ ਨੇ ਪਹਿਲੀ ਵਾਰ ਮੰਨਿਆ ਕਿ ਸਾਨੂੰ ਕੋਈ ਚੀਜ਼ ਏਦਾਂ ਦੀ ਸੁਣਨ ਨੂੰ ਮਿਲੀ ਆ। ਸੋ ਮੈਂ ਬੇਨਤੀ ਕਰਾਂਗਾ ਕਿ ਇਸ ਪਾਸੇ ਆਪਾਂ ਨੂੰ ਸੋਚਣ ਦੀ ਲੋੜ ਆ ਕਿ ਆਪਾਂ ਸੁਣਨ ਵਾਲੇ ਵੀ ਪੈਦਾ ਕਰੀਏ।
ਸੋ ਅੱਜ ਤੁਸੀਂ ਛੱਡ ਗਜ਼ਲਾਂ ਦੀਆਂ ਗੁੰਝਲਾਂ, ਮੱਛੀਆਂ ਨਾ ਤੂੰ ਮੀਂਹ ਚੋਂ ਭਾਲ। ਹੋਣਾ ਜੇ ਮਸ਼ਹੂਰ ਲੇਖਕਾ, ਬਣ ਜਾ ਸੋਨੂ ਸੀਤੋਵਾਲ। ਸੋਨੂ ਸੀਤੋਵਾਲ ਨੂੰ ਜਾਣਦੇ ਹੋਣੇ ਸਾਰੇ।
ਹੋਕਾ ਤਾਂ ਹੀ ਤੱਤੀ ਤੱਤੀ ਵਾ ਦਾ ਬੁੱਲਾ ਆਇਆ। ਇਹ ਹੋ ਗਈ ਸਾਵਣ ਦੀ ਤੁਹਾਡੀ ਆਈ। ਦੋ ਸ਼ੇਰ ਹੋਰ ਕਹਿਣੇ ਆ। ਇਸ ਰੁੱਖ ਤੋਂ ਹੁਣ ਆਸ ਨਾ ਰੱਖੋ ਛਾਵਾਂ। ਇਸ ਰੁੱਖ ਤੋਂ ਹੁਣ ਆਸ ਨਾ ਰੱਖੋ ਛਾਵਾਂ ਦੀ, ਸੰਧੂ ਇਸ ਦਾ ਹਰ ਪੱਤਾ ਮੁਰਝਾਇਆ। ਮਰਿਆ ਨਹੀਂ ਹੈਗਾ, ਹਾਲੇ ਬਚਾ ਸਕਦੀ ਹੈ। ਤੋ ਇੱਕ ਸ਼ੇਰ ਹੋਰ ਕਹਿਣਾ ਹੈਗਾ ਤੁਹਾਡੇ, ਜੋ ਸਾਡੇ ਹਾਲਾਤ ਬਣਦੇ ਜਾ ਰਹੇ ਆ। ਖਾਰਾਂ ਨਾਲੋਂ ਅੱਜ ਕੱਲ੍ਹ ਮੈਨੂੰ, ਸ਼ੇਰ ਜੀ, ਖਾਰਾਂ ਨਾਲੋਂ ਅੱਜ ਕੱਲ੍ਹ ਮੈਨੂੰ ਫੁੱਲਾਂ ਤੋਂ ਡਰ ਲੱਗਦਾ ਹੈ। ਸਹਿਮੀ ਸਹਿਮੀ ਰੁੱਤ ਚ ਰਹਿੰਦਾ, ਪਰ ਤੈਨੂੰ ਘਰ ਲੱਗਦਾ ਹੈ। ਬਹੁਤ ਬਹੁਤ ਧੰਨਵਾਦ।
ਪ੍ਰੋਫੈਸਰ ਸੰਧੂ ਹਰਿਆਣਵੀ ਜੀ ਦਾ ਵਿਸ਼ੇਸ਼ ਸ਼ੁਕਰੀਆ, ਜਿਨ੍ਹਾਂ ਦੀ ਬਦੌਲਤ ਆਪ ਸਭ ਦੇ ਦਰਸ਼ਨ ਦੀਦਾਰ ਹੋਏ। ਅੱਜ ਸਵੇਰੇ ਪਹਿਲਾਂ ਇਹ ਅੱਜ ਵੀ ਗੁੱਡੀਆਂ ਫੂਕਣ ਜਦੋਂ ਬਰਸਾਤ ਦੀ ਖਾਤਰ। ਇਹ ਅੱਜ ਵੀ ਗੁੱਡੀਆਂ ਫੂਕਣ ਜਦੋਂ ਬਰਸਾਤ ਦੀ ਖਾਤਰ, ਉਦੋਂ ਕਾਲੀ ਘਟਾ ਨੂੰ, ਬੱਦਲਾਂ ਨੂੰ ਸ਼ਰਮ ਆਉਂਦੀ। ਇਹ ਅੱਜ ਵੀ ਗੁੱਡੀਆਂ ਫੂਕਣ ਜਦੋਂ ਬਰਸਾਤ ਦੀ ਖਾਤਰ, ਉਦੋਂ ਕਾਲੀ ਘਟਾ ਨੂੰ, ਬੱਦਲਾਂ ਨੂੰ।
ਜਿੱਥੇ ਇੱਕ ਸਫਲ ਕਾਰੋਬਾਰੀ ਹਨ, ਉੱਥੇ ਇਹ ਸਾਹਿਤਕ ਮਸ ਵੀ ਰੱਖਦੇ ਹਨ। ਇਹਨਾਂ ਨੇ ਇੱਕ ਵੀਡੀਓ ਵੀ ਕੱਢੀ ਸੀ ਨਵਾਂਸ਼ਹਿਰ ਦੇ ਬਾਰੇ, ਸਾਰੀ ਫਿਲਮਾ ਕੇ, ਔਰ ਇਹ ਅਕਸਰ ਲਿਖਦੇ ਵੀ ਹੈ ਤੇ ਗਾ ਵੀ ਲੈਂਦੇ ਬਹੁਤ ਵਧੀਆ। ਤੁਹਾਨੂੰ ਸਮਾਂ ਦੇਵਾਂਗੇ ਔਰ ਬਹੁਤ ਵਧੀਆ, ਔਰ ਸਾਨੂੰ ਬੜੀ ਖੁਸ਼ੀ ਹੋਈ ਹੈ ਕਿ ਸਾਡੇ ਦਰਮਿਆਨ ਇਹ ਜੋੜੀ
ਬੱਬੂ, ਤੂੰ ਬਦਲ ਗਿਆ। ਮੈਨੂੰ ਕਹਿੰਦੀ, "ਬੱਬੂ, ਤੂੰ ਬਦਲ ਗਿਆ।" ਪਰ ਮੈਂ ਕਿਹਾ, ਮੈਂ ਨਹੀਂ ਬਦਲਿਆ, ਤੇਰੀ ਅੱਖ ਬਦਲ ਗਈ। ਧੰਨਵਾਦ। ਇਹ ਗਜ਼ਲ ਜਿਸ 'ਚ ਸਾਡੀ ਮਦਰ ਮੈਡਮ ਮਲਕੀਤ ਜੰਡੀ ਦੀ ਸਹਾਇਤਾ ਕੀਤੀ ਹੈ। ਵੈਸੇ ਮੈਂ ਪੇਸ਼ੇ ਤੋਂ ਵਕੀਲ ਹਾਂ ਜੀ, ਇਹ ਤਾਂ ਰਹਿ ਕੇ ਨਾ ਵਿੱਚ ਭਗਵਾਨ ਸ਼ੌਂਕ ਜਾਗਿਆ ਲਿਖਿਆ ਦਾ। ਧੰਨਵਾਦ। ਗਜ਼ਲ ਹਾਜ਼ਰ ਹੈ ਜੀ। ਕੌਣ ਕਹਿੰਦਾ ਮੇਰੇ ਤੋਂ ਜੁਦਾ ਹੋ ਤੁਸੀਂ? ਕੌਣ ਕਹਿੰਦਾ ਮੇਰੇ ਤੋਂ ਜੁਦਾ ਹੋ ਤੁਸੀਂ? ਮੈਂ ਹਾਂ ਜਾਮ ਤੇ ਉਸ ਦਾ ਨਸ਼ਾ ਹੋ ਤੁਸੀਂ। ਮੈਂ ਹਾਂ ਜਾਮ ਤੇ ਉਸ ਦਾ ਨਸ਼ਾ ਹੋ ਤੁਸੀਂ। ਦੇਖ ਸੱਜਣਾ ਉਡੀਕਾਂ ਚ ਥੱਕ ਵੇ ਗਏ। ਵੇਖ ਸੱਜਣਾ ਉਡੀਕਾਂ ਵਿੱਚ ਥੱਕ ਵੇ ਗਏ। ਨਹੀਂ ਦਿਸਦੀ ਮੰਜ਼ਿਲ, ਅਸੀਂ ਥੱਕ ਵੀ ਗਏ।
ਮੈਂ ਯਾਦ ਤੇ ਉਸ ਦਾ ਖ਼ਾਬ ਹੋ ਤੁਸੀਂ, ਮੈਂ ਹਾਂ ਯਾਦ ਤੇ ਉਸ ਦਾ ਖ਼ਾਬ ਹੋ ਤੁਸੀਂ।
ਛੋਟੀ ਨਜ਼ਮ। ਫਸਲ ਕੱਟਣ ਤੋਂ ਬਾਅਦ ਸਾੜ ਕੇ ਨਾੜ ਤੇ ਕੀਟ ਪਤੰਗੇ, ਲੂਹ ਕੇ ਧਰਤੀ ਦੀ ਹਿੱਕ, ਕਰ ਕੇ ਵਾਤਾਵਰਨ ਖਰਾਬ, ਹੁਣ ਮਨੁੱਖ ਉਮੀਦ ਕਰਦਾ ਹੈ ਕਿ ਛਾ ਜਾਣਗੇ ਬੱਦਲ ਤੇ ਹੋਏਗੀ ਬਰਸਾਤ। ਇੰਜ ਨਹੀਂ ਹੋਏਗਾ, ਕਦੇ ਨਹੀਂ ਹੋਏਗਾ। ਇੰਜ ਮਿਲਣਗੀਆਂ ਲੰਬੀਆਂ ਔੜਾਂ ਤੇ ਸੁੱਖ। ਵਾਹ। ਅੱਗੇ ਗਜ਼ਲ ਦੇ ਚੰਦ ਸ਼ੇਰ। ਗੌਰ ਫਰਮਾਣਾ ਜੀ। ਬਣਾ ਕੇ ਭੇਸ ਸਾਧੂ ਦਾ, ਉਹ ਕਾਤਲ ਸ਼ਹਿਰ ਵਿੱਚ ਆਵੇ।
ਸ਼ੇਰ ਕਰਨ ਲੱਗਾ, ਬਾਅਦ ਧੰਨਵਾਦ ਕਰਦਾ ਮੈਂ ਸਾਰਿਆਂ ਦਾ ਜੀ। ਕਚਰੇ ਵਿੱਚੋਂ ਫੁੱਲ ਬੋਲਿਆ ਸੀ ਮੁਰਝਾਇਆ, ਸਿਸਕੀ ਲੈ ਕੇ ਰੋ ਪਿਆ ਫਿਰ ਮੁਸਕਾਇਆ। ਦਰਦੀ ਨੂੰ ਜਦ ਆਪਣਾ ਉਸ ਹਾਲ ਸੁਣਾਇਆ, ਉਹ ਪਹਿਲਾਂ ਰੱਬ ਦੇ ਘਰ ਚੜ੍ਹਾਇਆ, ਫਿਰ ਮੈਂ ਇੱਥੇ ਆਇਆ। ਇਹ ਫੁੱਲ ਦੀ ਗੱਲ ਆ। ਪੰਜਾਬ ਸਹਿਤ ਸਭਾ ਵੱਲੋਂ ਸਭਨਾਂ ਦਾ ਸਤਿਕਾਰ ਹੈ। ਜੀ ਆਇਆਂ ਨੂੰ, ਆਣ ਕੇ ਤੁਸੀਂ ਦਿੱਤਾ ਦੀਦਾਰ ਹੈ, ਚਾਹੇ ਲੇਟ ਹੀ ਦਿੱਤਾ। ਅਸੀਂ ਬਹੁਤ ਹਾਂ ਸ਼ੁਕਰਗੁਜ਼ਾਰ, ਜੀ ਆਇਆਂ ਨੂੰ। ਪੰਜਾਬ ਸਹਿਤ ਸਭਾ ਵੱਲੋਂ ਸਰਕਾਰ ਜੀ ਆਇਆਂ ਨੂੰ। ਸਭਾ ਵਿੱਚ ਜੋ ਮੁੱਖ ਮਹਿਮਾਨ ਹੈ ਜੀ, ਉਹ ਮਹਿਫਲ ਦੀ ਆਨ ਮਾਨ ਸ਼ਾਨ ਹੈ ਜੀ। ਵਿਸ਼ੇਸ਼ ਮਹਿਮਾਨ ਜੀ ਦਾ ਤਹਿ ਦਿਲੋਂ ਸਤਿਕਾਰ ਹੈ। ਪੰਜਾਬ ਸਹਿਤ ਸਭਾ ਨੂੰ ਤੁਸੀਂ ਦਿੱਤਾ ਬਹੁਤ ਪਿਆਰ ਹੈ। ਦੁਨੀਆ ਸਾਰੀ ਹੋਵੇ ਇੱਕ ਪਾਸੇ, ਇੱਕ ਪਾਸੇ ਮਨਮੋਹਨ ਜੀ ਗੁਲਾਟੀ ਸਾਹਿਬ ਦਿਲਦਾਰ ਕਾਫੀ ਨਾ ਦਫ਼ਤਰ ਵਿੱਚ ਇਹਨਾਂ ਦਾ ਦੀਦਾਰ ਪਾ ਲਈਦਾ, ਰੱਬ ਦਾ ਦੀਦਾਰ ਹੋ ਜਾਂਦਾ। ਰੱਬ ਨੂੰ ਪਾਉਣ ਵਾਸਤੇ ਇਸ ਦਾ ਦੀਦਾਰ ਕਾਫੀ ਹੈ। ਰਾਜਨ ਅਰੋੜਾ ਜੀ ਨਹੀਂ ਆਏ, ਮੈਂ ਮਾਫੀ ਮੰਗਦਾ ਕਿ ਮੈਂ ਚਾਚਾ ਹੈ ਉਹਦਾ। ਰਾਜਨ ਅਰੋੜਾ ਜੀ ਦਿਲਦਾਰ ਸ਼ਹਿਨਸ਼ਾਹ ਨੇ, ਸੁਪੁੱਤਰ ਮੇਰੇ ਦੋਸਤ ਗੁਰਚਰਨ ਜੀ ਦੇ ਬੇਪਰਵਾਹ ਨੇ। ਤਾਂ ਮੈਂ ਇਹਨਾਂ ਸਾਰਿਆਂ ਦੇ ਬਹੁਤ ਬਹੁਤ ਧੰਨਵਾਦ ਕਰਦਾ ਜਿੰਨੇ ਕਦਮ
ਨਹੀਂ। ਮੈਂ ਬੇਗਾਨੀ ਆਸ ਤੇ ਤੁਰਦਾ ਨਹੀਂ, ਜਾਗਦਾ ਕਿਰਦਾਰ ਹਾਂ, ਮੁਰਦਾ ਨਹੀਂ। ਮੈਂ ਬੇਗਾਨੀ ਆਸ ਤੇ ਤੁਰਦਾ ਨਹੀਂ, ਜਾਗਦਾ ਕਿਰਦਾਰ ਹਾਂ, ਮੁਰਦਾ ਨਹੀਂ। ਵਲਵਲਾ ਉੱਠਦਾ ਹੈ ਗੁੱਝੀ ਚੋਟ ਚੋਂ, ਵਲਵਲਾ ਉੱਠਦਾ ਹੈ ਗੁੱਝੀ ਚੋਟ ਚੋਂ, ਸ਼ੇਰ ਮੈਨੂੰ ਬੇਵਜ੍ਹਾ ਫੁਰਦਾ ਨਹੀਂ। ਵਲਵਲਾ ਉੱਠਦਾ ਹੈ ਗੁੱਝੀ ਚੋਟ ਚੋਂ, ਸ਼ੇਰ ਮੈਨੂੰ ਬੇਵਜ੍ਹਾ ਫੁਰਦਾ ਨਹੀਂ। ਸ਼ਾਇਰੀ ਦੇ ਨਾਲ ਧੋਖਾ ਨਾ ਕਮਾ, ਸ਼ਾਇਰੀ ਦੇ ਨਾਲ।
ਪ੍ਰਧਾਨਗੀ ਮੰਡਲ ਤੇ ਬਾਹਰੋਂ ਆਏ ਹੋਏ ਸਾਰੇ ਸਾਹਿਤਕਾਰਾਂ ਨੂੰ ਮੈਂ ਜੀ ਆਇਆਂ ਆਖਦੀ ਹਾਂ। ਮੈਂ ਆਪਣਾ ਗੀਤ ਸਾਵਣ ਦਾ ਮਹੀਨਾ ਲੈ ਕੇ ਤੁਹਾਡੀ ਕਚਹਿਰੀ 'ਚ ਪੇਸ਼ ਹੋਈ ਹਾਂ, ਪੇਸ਼ ਕਰਦੀ ਹਾਂ। ਆਇਆ ਸਾਉਣ ਦਾ ਮਹੀਨਾ, ਬੜਾ ਮਸਤ ਨਗੀਨਾ, ਨੀ ਮੈਂ ਪਿੱਪਲੀ ਤੇ ਪੀਂਘ ਚੜ੍ਹਾਈ ਅੜੀਓ।
ਮਾਈਕ ਥੋੜ੍ਹਾ ਪਿੱਛੇ ਰੱਖੋ।
ਮਾਹੀ ਦੀ ਮੈਨੂੰ ਆਈ।
ਹਾਂ, ਬਸ ਠੀਕ।
ਬੀਤਾ ਹਾੜ ਆਇਆ ਸਾਉਣ, ਸਈਆਂ ਰਲ ਪੀਂਘਾਂ ਪਾਉਣ, ਇੱਕ ਦੂਜੀ ਨਾਲੋਂ ਮੋਹਰੇ ਪੀਂਘਾਂ ਅੰਬਰੀਂ ਚੜ੍ਹਾਉਣ। ਖੁਸ਼ੀ ਵਿੱਚ ਕਾਇਨਾਤ ਨਸ਼ਿਆਈ ਅੜੀਓ, ਤਾਈਓਂ ਯਾਦ ਮਾਹੀ ਦੀ ਮੈਨੂੰ ਆਈ ਅੜੀਓ। ਨਣਦਾਂ ਤੇ ਭਰਜਾਈਆਂ ਰਲ ਤੀਆਂ ਵਿੱਚ ਆਈਆਂ, ਕੋਈ ਚਰਖਾ ਚਲਾਵੇ, ਕੋਈ ਕੱਢੇ ਫੁਲਕਾਰੀ, ਕਈਆਂ ਗਿੱਧੇ ਵਿੱਚ ਨੱਚ ਨੱਚ ਧਰਤੀ ਉਭਾਰੀ। ਉਹਨਾਂ ਐਸੀ ਝਾਂਜਰ ਛਣਕਾਈ ਅੜੀਓ, ਤਾਈਓਂ ਯਾਦ ਮਾਹੀ ਦੀ ਮੈਨੂੰ ਆਈ। ਸਾਡੇ ਸੁੱਖ ਤੇ ਸੁਨੇਹੇ ਕੌਣ ਤੈਨੂੰ ਮਾਹੀਆ ਦੇਵੇ, ਸਾਡੇ ਵਸਲਾਂ ਦੇ ਖੇੜੇ ਸਾਨੂੰ ਲੱਭਣ ਨਾ ਵਿਹੜੇ, ਸਾਡੀ ਜ਼ਿੰਦਗੀ ਦੇ ਵਿੱਚ ਤੇਰੇ ਬਾਝ ਹਨੇਰੇ। ਜੰਡੀ ਮਾਹੀ ਬਿਨ ਗਈ ਓ ਕਮਲਾਈ ਅੜੀਓ, ਜੰਡੀ ਬਿਨ ਗਈ ਕਮਲਾਈ ਅੜੀਓ, ਤਾਈਓਂ ਯਾਦ ਮਾਹੀ।
ਸਨ ਛਿੰਦੋ ਅਤੇ ਮਿੰਦੋ। ਕਲਰਕ ਨੇ ਫਿਰ ਪੁੱਛਿਆ, ਕੀ ਹੋਇਆ ਤੇਰੀ ਪਤਨੀ ਨੂੰ ਅਤੇ ਧੀਆਂ ਨੂੰ? ਕੀ ਦੱਸਾਂ ਧੀਏ, ਮੈਂ ਆਪਣੀ ਪਤਨੀ ਤੇ ਜ਼ੁਲਮ ਕੀਤੇ।
ਮੈਂ ਇਸ ਤੋਂ ਪਹਿਲਾਂ ਕਿ ਮੈਂ ਆਪਣੀ ਰਚਨਾ ਪੇਸ਼ ਕਰਾਂ, ਮੇਰੇ ਲਈ ਵੀ ਮੰਗਵਾ ਲੈ ਦੋਸਤਾਂ ਫੁੱਲ, ਮੇਰੇ ਲਈ ਵੀ ਮੰਗਵਾ ਲੈ ਦੋਸਤਾਂ ਫੁੱਲ, ਰੱਜ ਕੇ ਤੇਰਾ ਵੀ ਹਾਰ ਸ਼ਿੰਗਾਰ ਕੀਤਾ। ਮੇਰੇ ਲਈ ਵੀ ਮੰਗਵਾ ਲੈ ਦੋਸਤਾਂ ਫੁੱਲ, ਰੱਜ ਕੇ ਤੇਰਾ ਵੀ ਹਾਰ ਸ਼ਿੰਗਾਰ ਕੀਤਾ। ਮਹਿੰਦੀ ਰਚਾਈ ਹੱਥਾਂ।
ਨਾ ਮੈਨੂੰ ਭਾਉਂਦੇ ਰੰਗ ਸਾਵਣ ਦੇ, ਤੇਰੇ ਬਿਨ ਨਾ ਮੈਨੂੰ ਭਾਉਂਦੇ ਰੰਗ ਸਾਵਣ ਦੇ, ਤੜਪ ਤੜਪ ਕੇ ਜਾਣੇ
ਹੈ, ਪਰ ਕਰਦੇ ਬੇੜਾ ਗਰਕ ਕੀ ਹੈ। ਅੱਖਾਂ ਨਾਲ ਚੰਦ ਦਾ ਰੁੱਗ ਭਰ ਲੈਂਦੇ, ਅੱਖਾਂ ਨਾਲ ਚੰਦ ਦਾ ਰੁੱਗ ਭਰ ਲੈਂਦੇ, ਦੱਸੋ ਤਾਂ ਸਹੀ ਇਹ ਠਰਕ ਕੀ ਹੈ, ਦੱਸੋ ਤਾਂ ਸਹੀ ਇਹ ਠਰਕ ਕੀ ਹੈ।
ਅੱਜ ਦੀ ਸ਼ਮ੍ਹਾ ਰੋਸ਼ਨ ਦੀ ਰਸਮ ਅਦਾ ਕਰ ਰਹੇ ਹਨ ਅੱਜ ਦੇ ਵਿਸ਼ੇਸ਼ ਮਹਿਮਾਨ ਸ਼੍ਰੀਮਤੀ ਗੁਰਪ੍ਰੀਤ ਕੌਰ ਜੀ ਗੁਲਾਟੀ ਤੇ ਨਾਲ ਉਹਨਾਂ ਦੇ ਮਲਕੀਤ ਕੌਰ ਜੰਡੀ ਜੀ।
ਮੈਮ, ਇੱਧਰ ਫੇਸ। ਠੀਕ ਹੈ ਜੀ।
ਸੰਧੂ ਸਾਹਿਬ, ਪ੍ਰੋਫੈਸਰ ਸੰਧੂ ਬਰਿਆਣਵੀ ਜੀ, ਜਨਰਲ ਸਕੱਤਰ ਕੇਂਦਰੀ ਪੰਜਾਬੀ ਲੇਖਕ ਸਭਾ ਸੇਖੋਂ, ਮਲਕੀਤ ਕੌਰ ਜੰਡੀ ਜੀ, ਹਰਬਿਲਾਸ ਬੱਗਣ ਜੀ, ਤੁਸੀਂ ਵੀ ਆ ਜਾਓ ਸ਼ਮ੍ਹਾ ਰੋਸ਼ਨ 'ਚ।
ਕੱਲ੍ਹ ਸੌ ਸੌ ਕਸਮਾਂ ਖਾ ਕੇ ਦੁਨੀਆ ਨਵੀਂ ਵਸਾ ਲੈਂਦੇ ਨੇ, ਵਿੱਚ ਪਰਦੇਸਾਂ ਜਾ ਕੇ ਤੋੜ ਦਿੰਦੇ ਨੇ।
मोहब्बतों में दिखावे की दोस्ती मत मिला, अगर गले नहीं मिलना तो हाथ मत मिला। मोहब्बतों में दिखावे की दोस्ती मत मिला, अगर गले नहीं मिलना तो हाथ मत मिला। दूसरा।
जब आ जाती है रातों को, जब आ जाती है तारों की बारात, तुझ बिन सूने मेरे दिन रात, तुझ बिन सूने मेरे दिन रात।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਅਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de-addiction, skin and cosmetology, skin laser center, hair transplant, heart, lung and medicine, general surgery, ICU facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ 24 ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ 98726 20674 ਜਾਂ 98899 80674। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਦੇਵ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।